ਪੰਜ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ, ਕੀ ਹੈ ਪੂਰਾ ਮਾਮਲਾ?
ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ, ਐਸਐਸਪੀ ਫਰੀਦਕੋਟ, ਉਹਨਾਂ ਦੀ ਹਦਾਇਤ ਦੇ ਮੁਤਾਬਕ ਜਿਹੜੇ ਮਾੜੇ ਅਨਸਰ ਹੈ, ਕ੍ਰਾਈਮ ਕਰਨ ਵਾਲੇ ਅਨਸਰ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੈ ਜਿਹੜੀ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸੇ ਸਬੰਧ ਵਿੱਚ ਜੈਤੋ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਜਿਹੜਾ ਮੁਕਤਸਰ ਅੰਡਰਬ੍ਰਿਜ ਹੈ, ਉੱਥੇ ਕੁਝ ਲੜਕੇ ਜਿਹੜੇ ਹੈ ਉਹ ਨੌਜਵਾਨ ਲੜਕੇ ਉਹ ਆਂਦੇ ਜਾਂਦੇ ਰਾਹਗੀਰਾਂ ਤੋਂ ਲੁੱਟਾਂ ਖੋਹਾਂ ਕਰਦੇ ਆ। ਤੇ ਜੇ ਇਹਨਾਂ ਨੂੰ ਹੁਣੇ ਹੀ ਜੇ ਆਪਾਂ ਰੇਡ ਕੀਤਾ ਜਾਵੇ ਤਾਂ ਇਹਨਾਂ ਦੇ ਖਿਲਾਫ ਮਾਰੂ ਹਥਿਆਰ ਜਿਹੜੇ ਬਰਾਮਦ ਹੋ ਸਕਦੇ ਤੇ ਇਸ ਤੋਂ ਜਿਹੜੀ ਇਹਨਾਂ ਦੀ ਲੁੱਟਾਂ ਖੋਹਾਂ ਕਰਨ ਦਾ ਇਰਾਦਾ ਹੈ ਉੱਥੇ, ਉਹਦੇ ਤੋਂ ਵੀ ਬਚਾਅ ਹੋ ਸਕਦਾ। ਉਸੇ ਵਕਤ ਸਾਡੀ ਟੀਮ ਹੈ ਜਿਹੜੀ ਉੱਥੇ ਇੰਸਪੈਕਟਰ ਗੁਰਾਦਿੱਤਾ ਸਿੰਘ ਇਹਨਾਂ ਦੀ ਸੁਪਰਵਿਜ਼ਨ ਅੰਡਰ ਉੱਥੇ ਪਹੁੰਚੇ। ਉਸੇ ਵੇਲੇ ਇਹਨਾਂ ਨੇ ਰੇਡ ਕੀਤੀ ਤੇ ਪੰਜ ਲੜਕੇ ਆ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦਾ ਨਾਮ ਮੋਨਾ ਪੁੱਤਰ ਰਾਜ, ਮਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ, ਸੁਖਦੀਪ ਸਿੰਘ ਪੁੱਤਰ ਸੁਖਮੰਦਰ ਸਿੰਘ, ਨਵਦੀਪ ਕੁਮਾਰ ਪੁੱਤਰ ਪਿਆਰੇ ਲਾਲ ਅਤੇ ਆਕਾਸ਼ ਪੁੱਤਰ ਮੰਗੂ। ਇਹ ਜਿਹੜੇ ਪੰਜ ਲੜਕੇ ਆ ਜਿਹੜੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਕੋਲੋਂ ਗੰਡਾਸਾ, ਇੱਕ ਲੋਹੇ ਦੀ ਛੋਟੀ ਗੰਡਾਸੀ, ਇੱਕ ਕੁਹਾੜੀ, ਇੱਕ ਡਾਂਗ ਜਿਹਦੇ ਵਿੱਚ ਪੱਠੇ ਕੁਤਰਨ ਵਾਲਾ ਟੋਕਾ ਜਿਹੜਾ ਜੜਿਆ ਹੋਇਆ ਹੈ, ਇੱਕ ਕਹੀ ਦਾ ਦਸਤਾ ਜਿਹੜਾ ਉਹ ਸਾਨੂੰ ਬਰਾਮਦ ਹੋਇਆ। ਜਦੋਂ ਇਹਨਾਂ ਦੀ ਸਾਰੀ ਪੁੱਛਗਿੱਛ ਕੀਤੀ ਹੈ ਤੇ ਇਹਨਾਂ ਦੇ ਵਿੱਚ ਜਿਹੜਾ ਮੋਨਾ ਪੁੱਤਰ ਰਾਜ ਹੈ, ਇਹਦੇ ਖਿਲਾਫ ਇੱਕ 112 ਆਰਗੇਨਾਈਜ਼ ਕ੍ਰਾਈਮ ਦਾ ਮੁਕੱਦਮਾ ਦਰਜ ਹੈ। ਇਸ ਤੋਂ ਇਲਾਵਾ ਮਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਦੇ ਖਿਲਾਫ 302 ਦਾ ਮੁਕੱਦਮਾ ਦਰਜ ਹੈ। ਇਸ ਤੋਂ ਇਲਾਵਾ ਸੁਖਦੀਪ ਸਿੰਘ ਪੁੱਤਰ ਸੁਖਮੰਦਰ ਸਿੰਘ ਹੈ, ਇਹਦੇ ਖਿਲਾਫ ਮੁਕੱਦਮਾ ਨੰਬਰ 70 ਹੈ ਜਿਹੜਾ ਬਾਜਾਖਾਨਾ ਥਾਣੇ ਦੇ ਵਿੱਚ 22 ਕਾਟ 85 ਗੋਲੀਆਂ ਦਾ ਪਹਿਲਾਂ ਹੀ ਦਰਜ ਹੈ। ਇਸ ਸੰਬੰਧੀ ਅੱਜ ਅਸੀਂ ਇਹਨਾਂ ਨੂੰ ਪੇਸ਼ ਕੀਤਾ ਹੈ ਤੇ ਹੋਰ ਵੀ ਜਿਹੜੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਹੋਰ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ।
ਪੰਜ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ, ਕੀ ਹੈ ਪੂਰਾ ਮਾਮਲਾ?
ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ, ਐਸਐਸਪੀ ਫਰੀਦਕੋਟ, ਉਹਨਾਂ ਦੀ ਹਦਾਇਤ ਦੇ ਮੁਤਾਬਕ ਜਿਹੜੇ ਮਾੜੇ ਅਨਸਰ ਹੈ, ਕ੍ਰਾਈਮ ਕਰਨ ਵਾਲੇ ਅਨਸਰ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੈ ਜਿਹੜੀ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸੇ ਸਬੰਧ ਵਿੱਚ ਜੈਤੋ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਜਿਹੜਾ ਮੁਕਤਸਰ ਅੰਡਰਬ੍ਰਿਜ ਹੈ, ਉੱਥੇ ਕੁਝ ਲੜਕੇ ਜਿਹੜੇ ਹੈ ਉਹ ਨੌਜਵਾਨ ਲੜਕੇ ਉਹ ਆਂਦੇ ਜਾਂਦੇ ਰਾਹਗੀਰਾਂ ਤੋਂ ਲੁੱਟਾਂ ਖੋਹਾਂ ਕਰਦੇ ਆ। ਤੇ ਜੇ ਇਹਨਾਂ ਨੂੰ ਹੁਣੇ ਹੀ ਜੇ ਆਪਾਂ ਰੇਡ ਕੀਤਾ ਜਾਵੇ ਤਾਂ ਇਹਨਾਂ ਦੇ ਖਿਲਾਫ ਮਾਰੂ ਹਥਿਆਰ ਜਿਹੜੇ ਬਰਾਮਦ ਹੋ ਸਕਦੇ ਤੇ ਇਸ ਤੋਂ ਜਿਹੜੀ ਇਹਨਾਂ ਦੀ ਲੁੱਟਾਂ ਖੋਹਾਂ ਕਰਨ ਦਾ ਇਰਾਦਾ ਹੈ ਉੱਥੇ, ਉਹਦੇ ਤੋਂ ਵੀ ਬਚਾਅ ਹੋ ਸਕਦਾ। ਉਸੇ ਵਕਤ ਸਾਡੀ ਟੀਮ ਹੈ ਜਿਹੜੀ ਉੱਥੇ ਇੰਸਪੈਕਟਰ ਗੁਰਾਦਿੱਤਾ ਸਿੰਘ ਇਹਨਾਂ ਦੀ ਸੁਪਰਵਿਜ਼ਨ ਅੰਡਰ ਉੱਥੇ ਪਹੁੰਚੇ। ਉਸੇ ਵੇਲੇ ਇਹਨਾਂ ਨੇ ਰੇਡ ਕੀਤੀ ਤੇ ਪੰਜ ਲੜਕੇ ਆ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦਾ ਨਾਮ ਮੋਨਾ ਪੁੱਤਰ ਰਾਜ, ਮਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ, ਸੁਖਦੀਪ ਸਿੰਘ ਪੁੱਤਰ ਸੁਖਮੰਦਰ ਸਿੰਘ, ਨਵਦੀਪ ਕੁਮਾਰ ਪੁੱਤਰ ਪਿਆਰੇ ਲਾਲ ਅਤੇ ਆਕਾਸ਼ ਪੁੱਤਰ ਮੰਗੂ। ਇਹ ਜਿਹੜੇ ਪੰਜ ਲੜਕੇ ਆ ਜਿਹੜੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਕੋਲੋਂ ਗੰਡਾਸਾ, ਇੱਕ ਲੋਹੇ ਦੀ ਛੋਟੀ ਗੰਡਾਸੀ, ਇੱਕ ਕੁਹਾੜੀ, ਇੱਕ ਡਾਂਗ ਜਿਹਦੇ ਵਿੱਚ ਪੱਠੇ ਕੁਤਰਨ ਵਾਲਾ ਟੋਕਾ ਜਿਹੜਾ ਜੜਿਆ ਹੋਇਆ ਹੈ, ਇੱਕ ਕਹੀ ਦਾ ਦਸਤਾ ਜਿਹੜਾ ਉਹ ਸਾਨੂੰ ਬਰਾਮਦ ਹੋਇਆ।
ਜਦੋਂ ਇਹਨਾਂ ਦੀ ਸਾਰੀ ਪੁੱਛਗਿੱਛ ਕੀਤੀ ਹੈ ਤੇ ਇਹਨਾਂ ਦੇ ਵਿੱਚ ਜਿਹੜਾ ਮੋਨਾ ਪੁੱਤਰ ਰਾਜ ਹੈ, ਇਹਦੇ ਖਿਲਾਫ ਇੱਕ 112 ਆਰਗੇਨਾਈਜ਼ ਕ੍ਰਾਈਮ ਦਾ ਮੁਕੱਦਮਾ ਦਰਜ ਹੈ। ਇਸ ਤੋਂ ਇਲਾਵਾ ਮਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਦੇ ਖਿਲਾਫ 302 ਦਾ ਮੁਕੱਦਮਾ ਦਰਜ ਹੈ। ਇਸ ਤੋਂ ਇਲਾਵਾ ਸੁਖਦੀਪ ਸਿੰਘ ਪੁੱਤਰ ਸੁਖਮੰਦਰ ਸਿੰਘ ਹੈ, ਇਹਦੇ ਖਿਲਾਫ ਮੁਕੱਦਮਾ ਨੰਬਰ 70 ਹੈ, ਜਿਹੜਾ ਬਾਜਾਖਾਨਾ ਥਾਣੇ ਦੇ ਵਿੱਚ 22 85 ਗੋਲੀਆਂ ਦਾ ਪਹਿਲਾਂ ਹੀ ਦਰਜ ਹੈ। ਇਸ ਸੰਬੰਧੀ ਅੱਜ ਅਸੀਂ ਇਹਨਾਂ ਨੂੰ ਪੇਸ਼ ਕੀਤਾ ਹੈ ਤੇ ਹੋਰ ਵੀ ਜਿਹੜੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਹੋਰ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ।